ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਅਧੇੜ ਉਮਰ ਦੇ ਵਿਅਕਤੀ ਨੂੰ ਮੂੰਹ ਦੇ ਉੱਤੇ ਰੁਮਾਲ ਬੰਨ੍ਹ ਕੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇਸ ਵਿਅਕਤੀ ਨੇ ਕਰਤੂਤ ਹੀ ਅਜਿਹੀ ਕੀਤੀ ਕਿ ਜਿਸ ਤੋਂ ਬਾਅਦ ਇਸ ਦੇ ਖਿਲਾਫ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਨੂੰ ਗ੍ਰਿਫਤਾਰ ਕਰ ਲਿਆ। ਜੀ ਹਾਂ, ਦੱਸ ਦਈਏ ਕਿ ਬਠਿੰਡਾ ਦੇ ਵਾਰਡ ਨੰਬਰ 23 ਮਹਿਲਾ ਕੌਂਸਲਰ MC ਦੇ ਪਤੀ ਦੇ ਉੱਤੇ ਨਾਬਾਲਗ ਲੜਕੀ ਦੇ ਨਾਲ ਬਲਾਤਕਾਰ ਕਰਨ ਦਾ ਮਾਮਲਾ ਦਰਜ ਹੋਇਆ। ਮਹਿਲਾ ਕੌਂਸਲਰ ਦੇ ਪਤੀ ਨੂੰ ਕੋਤਵਾਲੀ ਥਾਣਾ ਪੁਲਿਸ ਨੇ ਗ੍ਰਿਫਤਾਰ ਕੀਤਾ। ਡੀਐਸਪੀ ਸਿਟੀ 1 ਨੇ ਦੱਸਿਆ ਕਿ ਬਠਿੰਡਾ ਦੀ ਰਹਿਣ ਵਾਲੀ ਹੀ ਇੱਕ ਨਾਬਾਲਿਗ ਲੜਕੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ, ਜਿਸ ਦੇ ਵਿੱਚ ਮਹਿਲਾ ਕੌਂਸਲਰ ਦੇ ਪਤੀ ਦੇ ਵੱਲੋਂ ਜ਼ਬਰਦਸਤੀ ਉਸ ਦੇ ਨਾਲ ਬਲਾਤਕਾਰ ਕਰਨ ਦੀ ਸ਼ਿਕਾਇਤ ਦਰਜ ਕਰਵਾਈ ਗਈ ਤੇ ਇਸ ਮਾਮਲੇ ਦੇ ਵਿੱਚ ਇਸ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਨਾਬਾਲਿਗ ਨਾਲ ਬਲਾਤਕਾਰ ਦਾ ਮਾਮਲਾ ਦਰਜ ਹੋਇਆ ਹੈ ਤੇ ਕੀ ਪੂਰਾ ਮਾਮਲਾ, ਕੀ ਕਹਿਣਾ?
ਥਾਣਾ ਕੋਤਵਾਲੀ ਪੁਲਿਸ ਕੋਲੇ ਇੱਕ ਨਾਬਾਲਗ ਪੀੜਤ ਲੜਕੀ ਨੇ ਬਿਆਨ ਲਿਖਾਇਆ, ਜਿਸ ਦੇ ਤਹਿਤ ਜਿਹੜਾ ਗੁਰਪ੍ਰੀਤ ਸਿੰਘ ਬੰਟੀ ਰਾਮਬਾਗ ਰੋਡ ਵਾਸੀ ਬਠਿੰਡਾ ਦੇ ਖਿਲਾਫ ਥਾਣਾ ਕੋਤਵਾਲੀ ਵਿਖੇ 376 ਅਤੇ ਪੋਕਸੋ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਬੰਟੀ ਨੂੰ ਮੁਕੱਦਮਾ ਹਜਾਰ 'ਚ ਅੱਜ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਸ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਤੇ ਦੂਸਰਾ ਜਿਹੜਾ ਇਹਦੀ ਇਨਵੈਸਟੀਗੇਸ਼ਨ ਲੇਡੀ ਇੰਸਪੈਕਟਰ ਸੁਖਵੀਰ ਕੌਰ ਵੱਲੋਂ ਮੁਕੱਦਮੇ ਤਫਤੀਸ਼ ਚੱਲ ਰਹੀ ਹੈ, ਜਿਸ ਦਾ ਉਹਦਾ ਲੜਕੀ ਦਾ ਵੀ ਮੈਡੀਕਲ ਚੈੱਕਅਪ ਕਰਾਇਆ ਜਾ ਰਿਹਾ ਹੈ ਤੇ ਇਸ ਤਫਤੀਸ਼ ਦੇ ਵਿੱਚ ਹੋਰ ਵੀ ਜੋ ਤੱਥ ਸਾਹਮਣੇ ਆਉਣਗੇ ਉਹ ਤੁਹਾਨੂੰ ਦੱਸੇ ਜਾਣਗੇ।
ਗੁਰਪ੍ਰੀਤ ਬੰਟੀ ਕੌਣ ਹੈ ਜੀ?
ਗੁਰਪ੍ਰੀਤ ਸਿੰਘ ਬੰਟੀ ਰਾਮਬਾਗ ਰੋਡ ਦਾ ਰਹਿਣ ਵਾਲਾ ਇੱਕ ਆਦਮੀ ਹੈ, ਜੋ ਕਿ ਪ੍ਰਾਪਰਟੀ ਤੇ ਪੈਸੇ, ਜਿਹੜੇ ਪੈਸੇ ਆ ਵਿਆਜ ਵਗੈਰਾ ਤੇ ਦਿੰਦਾ ਹੈ।
ਤੇ ਇਹ ਵਾਈਫ ਕੀ ਕਰਦੇ ਆ ਜੀ? MC ਨੇ ਜੀ?
ਗੁਰਪ੍ਰੀਤ ਸਿੰਘ ਬੰਟੀ ਦੇ, ਹਾਂ, ਇਹ ਪਤਾ ਲੱਗਿਆ ਵੀ ਗੁਰਪ੍ਰੀਤ ਸਿੰਘ ਬੰਟੀ ਦੀ ਵਾਈਫ ਉਹ MC ਹੈਗੀ ਹੈ ਬਠਿੰਡੇ ਦੇ।
ਅੱਛਾ, ਜਿਹੜੇ ਤੁਸੀਂ ਆਪਣਾ ਰੇਪ ਵਾਲਾ ਤੁਸੀਂ ਬਲਾਤਕਾਰ ਦਾ ਮਾਮਲਾ ਦਰਜ ਕੀਤਾ ਹੈਗਾ ਤੇ ਲੜਕੀ ਦੱਸਣ ਦੇ ਮੁਤਾਬਿਕ ਇਹ ਬਲਾਤਕਾਰ ਕਿੱਥੇ ਕੀਤਾ ਗਿਆ?
ਕਿਉਂਕਿ ਲੜਕੀ ਹੈ, ਨਾਬਾਲਗ ਹੈ, ਪੀੜਤ ਹੈ, ਇਹਦੇ ਬਾਰੇ ਅਸੀਂ ਖੁਲਾਸੇ ਨਹੀਂ ਕਰ ਸਕਦੇ। ਫਿਰ ਵੀ ਤਫਤੀਸ਼ ਦੇ ਵਿੱਚ ਉਹ ਸਾਹਮਣੇ ਗੱਲਾਂ ਆਉਣਗੀਆਂ, ਉਹ ਤਫਤੀਸ਼ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇ।
ਅਰੈਸਟ ਅੱਜ ਹੀ ਕਰ ਲਿਆ ਜੀ?
ਹਾਂਜੀ, ਗ੍ਰਿਫਤਾਰ ਕਰ ਲਿਆ ਗਿਆ ਜੀ।
ਇੱਕ ਬੰਦੇ ਤੇ ਪਰਚਾ ਦਰਜ ਹੋਇਆ?
ਇੱਕ ਬੰਦੇ ਗੁਰਪ੍ਰੀਤ ਸਿੰਘ ਬੰਟੀ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ।
ਜਦੋਂ ਇਸ ਮਾਮਲੇ ਦੇ ਵਿੱਚ ਮਹਿਲਾ MC ਦੇ ਨਾਲ ਗੱਲਬਾਤ ਕਰਨੀ ਚਾਹੀ ਪੱਤਰਕਾਰ ਦੇ ਵੱਲੋਂ, ਤਾਂ ਉਸਨੇ ਕੈਮਰੇ ਦੇ ਅੱਗੇ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।